ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜ਼ੀ ਸੂਈ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਕੋਲ ਹੈਗੇ ਆ ਸੱਤ ਅੱਠ ਨਗ, ਠੀਕ ਹੈ ਜੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਮੀਤ ਜੀ।
ਪਿੰਡ?
ਠਿੱਕਰੀ ਵਾਲਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਪਹਿਲੀ ਵੈੜ ਦੀ ਜਾਣਕਾਰੀ ਬਈ।
ਪਹਿਲੀ ਵਾਰ ਵੀਰੇ ਅੱਜ ਹੀ ਸੂਈ ਆ, ਦੂਜੇ ਸੂਏ ਸੂਈ ਆ। ਆਹ ਬੱਚਾ ਪਿਆ ਦਾ ਬੱਸਾ ਗਾ, ਤਾਜੀ ਹੁਣੀ ਸੂਈ ਆ, ਜੇਰ ਤੁਹਾਡੇ ਸਾਹਮਣੇ ਪੈ ਗਈ।
ਹਾਂਜੀ, ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੀ ਹੋਊਗਾ ਜੀ।
ਰੇਟ ਫੋਨ ਤੇ, ਠੀਕ ਹੈ।
ਹਾਂ, ਆਹ ਸਾਹਮਣੇ ਸੂਈ ਆ।
ਠੀਕ ਹੈ।
ਥਾਲ ਲੇਵਾ ਪੂਰ ਸਿੱਟਾ ਧਾਰ ਸਿੱਟ ਸਾਰੀ ਆਪਣੀ ਗਰੰਟੀ ਆ। ਉਰਲੇ ਪਾਸੇ ਭਾਲਾ ਹੈਗੀ ਆ ਮਾੜੀ ਜੀ।
ਠੀਕ ਹੈ ਜੀ। ਤੇ ਸੂਆ ਕਿਵੇਂ ਜੀ ਇਹ?
ਆ ਥਾਲ ਸੂਆ ਦੂਜਾ ਬਾਈ।
ਸੂਆ ਦੂਜਾ, ਠੀਕ ਹੈ ਜੀ।
ਹਾਂ,
ਲਓ ਭਰਾ ਮਗਰ ਹੈਗਾ ਬੱਸਾ ਤੇ ਜੇ ਤੁਹਾਡੇ ਸਾਹਮਣੇ ਲੌਂਕੀ ਜਾਂਦੀ ਹੈ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਦੂਜੀ ਵੀਰੇ ਆ ਅੱਜ ਪੰਦਰਾਂ ਦਿਨ ਇਹਨੂੰ ਸੂਈ ਨੂੰ ਹੋ ਗਏ, ਬੱਚਾ ਹੈ ਨਹੀਂਗਾ, ਮੈਲਾ ਮਾਰਨਾ ਅੱਜ ਹਜੇ ਸ਼ੁਰੂ ਕਰਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਬੱਚੇ ਦੀ ਨਾਲ ਜਿਹੜਾ ਕੋਈ ਬਾਈ ਵੀਡੀਓ ਮੰਗਾਊ ਉਹ ਨਾਲ ਦੇ ਦਾਂਗੇ ਆਪਾਂ ਮਰੇ ਵੇ ਦੀ।
ਬੱਚੇ ਦੀ ਡੈਥ ਹੋ ਗਈ, ਵੀਡੀਓ ਹੈਗਾ ਤੁਹਾਡੇ ਕੋਲ?
ਹਾਂ, ਵੀਡੀਓ ਹੈਗੀ ਆ।
ਠੀਕ ਹੈ ਜੀ,
ਪੰਦਰਾਂ ਦਿਨਾਂ ਤੋਂ ਵੱਧ ਹੋਵੇ ਡਾਕਟਰ ਨੂੰ ਚੈੱਕ ਕਰਾ ਕੇ ਸਾਰੇ ਪੈਸੇ ਆਪੇ ਆਪਣੇ ਹੋਣਗੇ ਖਰਚਾ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਜਾਇਜ਼ ਇਹਦਾ?
ਰੇਟ ਫਿਰ ਇਹਦਾ ਵੀ ਫੋਨ ਤੇ ਹੀ ਆ।
ਇਹਦਾ ਵੀ ਫੋਨ ਤੇ ਹੈ। ਲਓ ਭਰਾ।
ਦੁੱਧ ਦੇ ਥੱਲੇ ਹੈਗਾ ਕੰਡੇ ਵਾਲਾ ਜਮਾ ਅਠਾਰਾਂ ਲੀਟਰ ਦੁੱਧ ਆ।
ਹਾਂਜੀ, ਅਠਾਰਾਂ ਲੀਟਰ। ਲਿਓ ਭਰਾ, ਕਿਉਂ ਗੰਦਮਾ ਲੇਵਾ ਭਰਾ ਦੇਖ ਸਕਦੇ ਹੋ, ਠੀਕ ਹੈ ਨਾ।
ਹਾਂ,
ਲਓ ਜੀ, ਚੈੱਕ ਕਰ ਸਕਦੇ ਹੋ।
ਬਾਕੀ ਵੀਰੇ ਟਾਈਮ ਹਜੇ ਥੋੜ੍ਹਾ ਹੀ ਹੋਇਆ, ਤੜਕੇ ਛੇ ਵਜੇ ਦੀਆਂ ਚੋਈਆਂ ਗਈਆਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਟਾਈਮ ਹਲੇ ਦਸ ਗਿਆਰਾਂ ਦਾ ਟਾਈਮ, ਠੀਕ ਹੈ ਨਾ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਬਾਈ ਕੋਲ ਹੈਗਾ ਤਿੰਨ ਤੇ ਦੋ ਪੰਜ ਸੱਤ ਨਾਗਾ, ਠੀਕ ਹੈ ਨਾ। ਲਓ ਜੀ, ਨਹੀਂ ਬਾਤ ਤੁਸੀਂ ਦੇਖ ਸਕਦੇ ਹੋ। ਠੀਕ ਠੀਕ ਹੈ ਜੀ, ਠੀਕ ਹੈ।
ਲੇਵਾ ਸੀਲ ਠੰਡੀ ਪੂਰੀ ਫੁੱਲ।
ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਅਗਲੀ ਦੱਸੋ ਜੀ।
ਇਹ ਗੱਬਣਾ ਵੀਰੇ ਰਹਿੰਦੇ ਆ ਇਹਦੇ ਦਸ ਕੁ ਦਿਨ ਸੂਣ ਦੇ।
ਠੀਕ ਹੈ ਜੀ। ਹਾਂਜੀ, ਬਸ ਬਸ ਕੋਈ ਗੱਲ ਨਹੀਂ, ਦੱਸ ਦਿਓ ਗਾਣ ਜਾਣਕਾਰੀ।
ਠੰਡੀ ਵਧੀਆ ਸੀਲ ਠੰਡੀ ਐਨ ਜਮਾ।
ਹਾਂਜੀ, ਇਹਦਾ ਰੇਟ ਬਾਈ?
ਮਾਲਕਾਂ ਨੇ ਤਾਂ ਦੱਸਿਆ ਵੀਰੇ ਚੌਵੀ ਪੱਚੀ ਲੀਟਰ ਦੁੱਧ ਆ, ਆਪਾਂ ਵੀਹ ਮੰਨ ਕੇ ਹੀ ਦੇਵੇ, ਇਹਦਾ ਵੀ ਫੋਨ ਤੇ ਹੀ ਆ।
ਠੀਕ ਹੈ, ਰੇਟ ਇਹਦਾ? ਇਹਦਾ ਹੀ ਫੋਨ ਤੇ। ਹਾਂਜੀ, ਅਗਲੀ ਮੱਝ ਦਾ ਦੱਸੋ ਜਾਣਕਾਰੀ।
ਹਾਂ, ਮੈਂ ਇਹਦੇ ਦਿਨ ਰਹਿੰਦੇ ਆ, ਇਹਦੇ ਵੀ ਵੀਰੇ ਦਸ ਰਹਿੰਦੇ ਆ,
ਹਾਂਜੀ, ਦਸ ਦਿਨ ਰਹਿੰਦੇ ਜੀ।
ਦਸ ਦਿਨ ਸੂਣ ਦੇ ਰਹਿੰਦੇ ਆ। ਇਹ ਵੀ ਤੋੜ ਕੇ ਦਿਖਾ ਦਿੰਦੇ ਆ।
ਹਾਂਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਲਓ ਜੀ, ਕੱਦ ਬੈਠ ਸੁੱਖਨਾ ਕਰਮ ਵਾਲੇ ਦਾ ਸੋਹਣਾ, ਪੈਠ ਪੁੜਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੇ ਨੂੰ, ਹਲ ਟਾਈਮ ਪਿਆ। ਠੀਕ ਹੈ ਜੀ, ਲਿਓ ਇਹਦਾ ਰੇਟ ਬਾਈ।
ਇਹਦਾ ਵੀ ਫੋਨ ਤੇ ਹੋਊ ਵੀਰੇ, ਐ ਕੱਚੀ ਆ ਕਰਨ।
ਇਹਦਾ ਵੀ ਫੋਨ। ਠੀਕ ਹੈ ਜੀ, ਠੀਕ ਹੈ ਜੀ। ਜਾਇਜ਼ ਹੀ ਹੋਣਗੇ ਵੀ ਰੇਟ?
ਹਾਂ, ਜਾਇਜ਼ ਰੇਟ ਜਮੀ ਜਾਇਜ਼।
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਲਓ ਜੀ, ਹਾਂਜੀ, ਅਗਲੀ ਦੱਸੋ ਜਾਣਕਾਰੀ।
ਆਹ ਬੱਚੀ ਦੂਜੇ ਸੂਏ ਸੂੰਦੀ ਆ ਵੀਰੇ,
ਹਾਂਜੀ
ਵਧੀਆ ਸੀਲ ਠੰਡੀ ਆ। ਇਹਦਾ ਥੋੜਾ ਜਿਹਾ ਤਲਿਆਰਾ ਅੱਜ ਪਹਿਲੇ ਦਿਨ ਪਾਇਆ, ਉਹਦੀ ਔਲ ਜੀ ਕਰਦੀ ਆ, ਉਹ ਠੰਡੀ ਠੁੰਡੀ ਪੂਰੀ ਫੁੱਲ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬੱਚਾ?
ਬੱਚਾ ਇਹ ਸੂਣ ਵਾਲੀ ਆ, ਇਹ ਉਹ ਪਰਲੀ ਗਾਈ ਆ, ਇਹ ਸੂਣ ਵਾਲੀ ਆ।
ਅੱਛਾ, ਆ ਗਿਆ ਕਾਹਦਾ ਬੱਚਾ? ਠੀਕ ਹੈ ਜੀ, ਠੀਕ ਹੈ। ਇਹ ਸੂਣ ਵਾਲੀ ਆ। ਠੀਕ ਹੈ ਜੀ,
ਇੱਧਰਲੇ ਥਣ ਚੋਂ ਥੋੜੀਆਂ ਜਿਹੀਆਂ ਧਾਰਾਂ ਘੱਟ ਹੋਣਗੀਆਂ, ਥਣ ਦਾ ਸਹੀ ਆ, ਜਿਹੜਾ ਕੁਛ ਹੋਊਗਾ ਕਹਿ ਕੇ ਦੇਵਾਂਗੇ।
ਠੀਕ ਹੈ ਜੀ। ਧਾਰਾਂ ਘੱਟ ਹੋ ਗਈ। ਠੀਕ ਹੈ ਜੀ, ਠੀਕ ਹੈ, ਤੋਰ ਦੋ। ਲੋ ਭਰਾ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ, ਸੋਹਣਾ।
ਦੂਜਾ ਸੂਆ ਸੂੰਦੀ ਆ।
ਠੀਕ ਹੈ, ਕਿੰਨੇ ਦਿਨ ਦੱਸਿਆ ਜੀ ਬਾਕੀ ਬਾਈ?
ਬਸ ਅੱਜ ਸਵੇਰ ਸੁਪੇ ਦੋ ਦਿਨ ਲੈ ਜੇ, ਚਾਰ ਦਿਨ ਤਿਆਰੀ ਹੋਈ ਆ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਤਿਆਰੀ ਹੋਈ ਹੈ। ਠੀਕ ਹੈ ਜੀ, ਗੱਭਣ ਹੈ। ਠੀਕ ਹੈ ਜੀ। ਲਓ ਜੀ, ਇਹ ਹੋ ਗਈਆਂ ਆਪਣੀਆਂ ਪੰਜ ਨੰਬਰ, ਹੁਣ ਆਹ ਛੇ ਨੰਬਰ ਆ। ਬਾਈ ਤੋਂ ਨੰਬਰ ਮੁਤਾਬਕ ਜਾਣਕਾਰੀ ਲੈ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ, ਦੱਸੋ ਅਗਲੀ ਦਾ ਜੀ।
ਇਹਦਾ ਵੀਰੇ ਅੱਜ ਇੱਕ ਮਹੀਨਾ ਪੱਚੀ ਦਿਨ ਸੂਣ ਦੇ ਰਹਿ ਗਏ।
ਠੀਕ ਹੈ, ਇੱਕ ਮਹੀਨਾ ਪੱਚੀ ਦਿਨ।
ਹਾਂ, ਦੁੱਧ ਹਜੇ ਸਾਫ਼ ਕਰਕੇ ਮੰਨ ਲਓ ਵੀ ਕੱਲ ਸਾਫ਼ ਕਰਤੀ ਜਮਾਂ ਛੱਡੀ ਹੈਗੀ, ਇੱਕ ਮਹੀਨਾ ਪੱਚੀ ਦਿਨ ਸੂਣ ਦੇ ਰਹਿ ਗਏ ਆ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਰੇਟ ਵੀ ਫੋਨ ਤੇ ਹੀ ਕਰਦਾ।
ਹਾਂਜੀ, ਆਹ ਅਗਲੀ ਦਾ ਦੱਸੋ, ਇਹਦਾ ਸਿੰਗਾਂ ਵਾਲੀ ਦਾ।
ਸਿੰਘਾਂ ਵਾਲੀ ਸੂਈ ਵੀ ਆ, ਆਹ ਬੱਚਾ ਇਹਦਾ ਨਾੜੂਆ ਨਾਲ ਆ ਬੱਚੇ ਦੇ,
ਹਾਂਜੀ, ਬੱਸਾ ਜੀ। ਠੀਕ ਹੈ ਜੀ। ਲਓ ਜੀ, ਤੇਰਾਂ ਲੀਟਰ।
ਤੇਰਾਂ ਲੀਟਰ ਦੁੱਧ ਆ ਇਹਦੇ ਥੱਲੇ, ਸੀਲ ਠੰਡੀ ਪੂਰੀ ਫੁੱਲੀ ਆ, ਜਿਵੇਂ ਮਰਜੀ ਬੱਚਾ ਬੁੜੀ ਬੰਦਾ ਕੋਈ ਮਰਜੀ ਵਧੀਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ, ਕਿੰਨੇ ਦਿਨ ਹੋ ਗਏ ਸੂਈ ਨੂੰ ਦੱਸਿਆ ਬਈ?
ਇਹਨੂੰ ਸੂਈ ਨੂੰ ਅੱਜ ਹੋ ਗਏ ਵੀਰੇ ਦਸ ਦਿਨ।
ਦਸ ਦਿਨ। ਲਓ ਭਰਾ, ਚੈੱਕ ਕਰ ਸਕਦੇ ਹੋ ਥਣ ਲੇਵਾ। ਠੀਕ ਹੈ ਨਾ, ਬਾਈ ਜੀ ਨੇ ਨੰਬਰ ਮੁਤਾਬਕ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਸੱਤ ਨਾਗਾ। ਠੀਕ ਹੈ ਜੀ। ਲਓ ਜੀ, ਪੰਜ ਆ ਖੜੇ ਆ ਤੇ ਦੋ ਇੱਕ ਤਾਜੀ ਸੂਈ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.